Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਦੇਰ ਰਾਤ ਬਠਿੰਡਾ ਦੇ ਆਰੀਆ ਸਮਾਜ ਚੌਕ ਵਿੱਚ ਇੱਕ ਪੁਰਾਣੀ ਬਿਲਡਿੰਗ ਡਿੱਗ ਪਈ, ਜਿਸ ਨਾਲ ਜਾਨੀ ਮਾਲ ਜਾਨੀ ਮਾਲੀ ਨੁਕਸਾਨ ਤੋਂ ਤਾਂ ਬੇਸ਼ੱਕ
ਬਚਤ ਰਹੀ, ਪਰ ਇਸ ਬਿਲਡਿੰਗ ਨੂੰ ਅੱਜ ਸਵੇਰ ਸਾਰ ਜਦੋਂ ਨਗਰ ਨਿਗਮ ਨੂੰ ਪਤਾ ਲੱਗਾ ਤਾਂ ਨਗਰ ਨਿਗਮ ਨੇ ਇਸ ਬਿਲਡਿੰਗ ਨੂੰ ਢਾਉਣ ਦਾ ਫੈਸਲਾ ਲਿਆ। ਉਹ ਦੁਕਾਨ ਦੱਸ ਦਈਏ ਕਿ ਇਸ ਬਿਲਡਿੰਗ ਦੇ ਥੱਲੇ ਦੁਕਾਨਾਂ ਬਣੀਆਂ ਹਨ, ਜੋ ਦੁਕਾਨਦਾਰ ਇਹ ਦੁਕਾਨਾਂ ਨੂੰ ਛੱਡਣ ਲਈ ਤਿਆਰ ਨਹੀਂ ਆ ਸਨ। ਪਰ ਇਸ ਬਿਲਡਿੰਗ ਨੂੰ ਅਗਰ ਦੇਖਦੇ ਹੋਏ ਦੇਖਿਆ ਜਾਵੇ ਤਾਂ ਇੱਥੇ ਕੋਈ ਵੀ ਕਿਸੇ ਵੀ ਟਾਈਮ ਭਾਣਾ ਵਰਤ ਸਕਦਾ, ਕਿਉਂਕਿ ਇਸ ਸਕੂਲ ਦੇ ਨੇੜੇ, ਇਸ ਬਿਲਡਿੰਗ ਦੇ ਨੇੜੇ ਦੀ ਹੋ ਕੇ ਗੁਰਦੁਆਰਾ ਕਿਲ੍ਹਾ ਮੁਬਾਰਕ ਨੂੰ ਜਿਹੜਾ ਮੇਨ ਰਸਤਾ ਹੈ ਉਹ ਇੱਥੋਂ ਜਾਂਦਾ ਹੈ ਅਤੇ ਇਸ ਦੇ ਸਾਹਮਣੇ ਹੀ ਦੋ ਸਕੂਲ ਜਿਹੜੇ ਹੈ ਉਹ ਇੱਥੇ ਬਣੇ ਹੋਏ ਹਨ, ਤਾਂ ਕਿ ਹਰ ਵਕਤ ਇੱਥੇ ਆਵਾਜਾਈ ਲੱਗੀ ਰਹਿੰਦੀ ਹੈ।
ਇਨਕਾਰ ਨਹੀਂ ਕੀਤਾ ਜਾ ਸਕਦਾ ਸੀ। ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਜਾਣਕਾਰੀ, ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਇਹ ਤਾਂ ਇੱਕ ਰਾਤ ਦਾ ਟਾਈਮ ਸੀ ਕਿ ਇਹ ਬਿਲਡਿੰਗ ਡਿੱਗ ਗਈ।
ਦੇਖਦੇ ਰਹੋ Punjabiyat Di Awaaz।
ਅਗਰ ਦਿਨੇ ਕੋਈ ਇਹੋ ਜਿਹਾ ਭਾਣਾ ਵਰਤ ਜਾਂਦਾ ਤਾਂ ਕੋਈ ਵੱਡੇ ਨੁਕਸਾਨ ਤੋਂ।
ਵੀ ਇਹਨੂੰ ਖਾਲੀ ਕਰ ਦਿਓ, ਮਤਲਬ ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਇਹ ਬੰਦੇ ਜਿਹੜੇ ਹੈਗੇ ਆ ਕਿਰਾਏਦਾਰ ਆ, ਇਹ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਜੀ। ਰਾਤ ਵੀ ਇਹ ਜਦੋਂ ਮਤਲਬ ਜਦੋਂ ਹਨੇਰੀ ਆਈ ਆ, ਉਸ ਟਾਈਮ ਜਿਹੜਾ ਇਹ ਵਾਧਰਾ ਡਿੱਗਿਆ ਹੈ। ਉਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਇਧਰੋਂ ਥੋੜਾ ਜਿਹਾ ਇੱਥੋਂ ਵੀ ਡਿੱਗਿਆ ਸੀਗਾ ਜੀ। ਤੇ ਇਹ ਇਹਨਾਂ ਨੂੰ ਹੁਣ ਅਸੀਂ ਇਹੀ ਕਿਹਾ ਸੀ, ਪ- ਪਹਿਲਾਂ ਤੇ ਹੀ ਕਹਿੰਦੇ ਰਹਿੰਦੇ ਆ ਵੀ ਤੁਸੀਂ ਬਈ ਖਾਲੀ ਕਰ ਦਿਓ, ਇਹ ਖੰਨਾ ਦਾ ਖਾਲੀ ਕਰਦੇ ਆ ਜੀ। ਹੁਣ ਵੀ ਅਸੀਂ ਤ- ਮਤਲਬ ਆਪ ਕੇ ਰੁਕਿਆ ਇਹਨਾਂ ਨੂੰ, ਨਹੀਂ ਅਜੇ ਵੀ ਦੁਕਾਨ ਖੋਲਣ ਦੀ ਇਹਨਾਂ ਨੂੰ ਐ ਸੀ ਵੀ ਦੁਕਾਨ ਖੋਲ ਕੇ ਵਿੱਚ ਵੜ ਜਾਈਏ। ਇਹ ਆਪਦੇ ਆਪ ਜ਼ਿੰਮੇਵਾਰ ਹੋਣਗੇ ਜੀ, ਮਤਲਬ ਰੋਕੇ ਤੋਂ ਵੀ ਨਹੀਂ ਰੁਕਦੇ। ਹੁਣ ਤੁਹਾਡੇ ਸਾਹਮਣੇ ਆ ਜੀ ਕਿੰਨਾ ਹਾਦਸਾ ਹੋਇਆ ਪਿਆ ਗਿਆ। ਅਸੀਂ ਇਸੇ ਕਰਕੇ ਮਤਲਬ ਇਹਨੂੰ ਅਹ, ਤੋੜਨ ਲੱਗੇ ਆ ਜੀ।
ਆਮ ਲੋਕਾਂ ਦਾ ਵੀ ਨੁਕਸਾਨ ਹੋ ਸਕਦਾ
ਸਰ ਹੈਗਾ ਸਰ, ਦੋ ਸਕੂਲ ਲੱਗਦੇ ਆ ਸਰ, ਨਾਲ ਬੱਚੇ ਵੀ ਲੰਘਦੇ ਰਹਿੰਦੇ ਆ ਜੀ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਅਸੀਂ ਸਰ ਜਿਹੜਾ ਅਨਸੇਫ ਪੋਰਸ਼ਨ ਹੈ ਸਾਰਾ, ਇਹ ਤੋੜ ਰਹੇ ਆ ਜੀ। ਹਾਂਜੀ।
ਨੁਕਸਾਨ ਖੜਾ ਨਹੀਂ।